ਨੋਟੀਫਿਕੇਸ਼ਨ ਰੱਦ ਕਰਨ ਨਾਲ ਮੇਰੀ ਸੰਤੁਸ਼ਟੀ ਨਹੀਂ। ਮੈਂ ਸਮਝਦਾ ਵੀ ਇਹ ਸਿਰਫ ਇਸ ਕਰਕੇ ਨੋਟੀਫਿਕੇਸ਼ਨ ਰੱਦ ਕੀਤੀ ਗਈ ਕਿ ਚੋਣਾਂ ਨੇ ਆਮ ਆਦਮੀ ਪਾਰਟੀ ਨੂੰ ਇਹ ਡਰ ਸਤਾਉਣ ਲੱਗਿਆ ਕਿ ਲੋਕਾਂ ਨੇ ਸਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਪਰ ਸਰਕਾਰ ਦੀ ਜਿਹੜੀ ਮਨਸ਼ਾ ਉਹ ਸਾਫ਼ ਜ਼ਾਹਰ ਹੋ ਗਈ ਕਿ ਉਹ ਕੇਂਦਰੀ ਹੁਕਮਰਾਨਾਂ ਦੇ ਨਾਲ ਰਲੇ ਹੋਏ ਨੇ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਾਨੂੰਨ ਵਾਪਸ ਕਰਵਾ ਕੇ ਆਏ ਆ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਬੈਠ ਕੇ, ਉਹ ਜਿੱਦ ਪੁਗਾਉਣ ਲਈ ਮੋਦੀ ਸਰਕਾਰ ਆਮ ਆਦਮੀ ਪਾਰਟੀ ਦੇ ਧੌਣ ਤੇ ਗੋਡਾ ਰੱਖ ਕੇ ਉਹ ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨਾ ਚਾਹੁੰਦੀ ਹੈ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹ ਕੋਈ ਸੁਹਿਰਦ ਨਹੀਂ, ਇਹਨਾਂ ਨੂੰ ਕੋਈ ਤੁਹਾਡੇ ਨਾਲ ਸਰੋਕਾਰ ਨਹੀਂ, ਇਹਨਾਂ ਨੂੰ ਆਪਣੀ ਕੁਰਸੀ ਨਾਲ ਪਿਆਰ ਹੈ।
ਕਿਸਾਨ ਲੀਡਰ ਰਾਜੇਵਾਲ ਮਾਨ ਅਤੇ ਮੋਦੀ ਸਰਕਾਰ ਤੇ ਖਾਸੇ ਔਖੇ ਨੇ, ਵਜ੍ਹਾ ਸਾਇਲੋਜ਼ ਬਾਰੇ ਹੋ ਰਹੇ ਫੈਸਲੇ। ਭਾਵੇਂ ਪੰਜਾਬ ਸਰਕਾਰ ਨੇ ਸਾਇਲੋਜ਼ ਯਾਨੀ ਕਿ ਗੁਦਾਮਾਂ ਨੂੰ ਮੰਡੀ ਯਾਰਡ ਯਾਨੀ ਕਿ ਖਰੀਦ ਕੇਂਦਰ ਐਲਾਨੇ ਜਾਣ ਵਾਲੇ ਹੁਕਮ ਵਾਪਸ ਲੈ ਲਏ ਨੇ, ਪਰ ਕਿਸਾਨ ਲੀਡਰਾਂ ਮੁਤਾਬਿਕ ਇਹ ਸਿਰਫ ਚੋਣ ਸਟੰਟ ਹੈ, ਸਰਕਾਰ ਚੋਣਾਂ ਕਰਕੇ ਲੋਕਾਂ ਨੂੰ ਖਫਾ ਨਹੀਂ ਕਰਨਾ ਚਾਹੁੰਦੀ, ਇਸੇ ਲਈ ਨੋਟਿਸ ਵਾਪਸ ਲੈ ਲਿਆ ਗਿਆ। ਪਰ ਬਲਬੀਰ ਸਿੰਘ ਰਾਜੇਵਾਲ ਨੇ ਵੀ ਹੁਣ ਲੋਕਾਂ ਨੂੰ ਚੁਕੰਨੇ ਰਹਿਣ ਦੀ ਅਪੀਲ ਕੀਤੀ ਹੈ।
ਇਸ ਤਰ੍ਹਾਂ ਵੀ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਕੁਝ ਮੰਡੀਆਂ ਬੰਦ ਕਰਕੇ ਨੌ ਸਾਇਲੋਸ ਨੂੰ ਟੈਕਸ ਫ੍ਰੀ ਮੰਡੀਆਂ ਡਿਕਲੇਅਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਸੀ। ਇਹਦੇ ਵਿਰੋਧ 'ਚ ਐਸਕੇਐਮ ਦੀ ਕਾਲ ਦੇ ਉੱਤੇ ਸਾਰੇ ਪੰਜਾਬ ਦੇ ਲੋਕ, ਕਿਸਾਨ, ਮਜ਼ਦੂਰ, ਆੜ੍ਹਤੀ, ਟਰਾਂਸਪੋਰਟਰ ਸਾਰੇ ਇੱਕਦਮ ਇਹਦੇ ਵਿਰੋਧ 'ਚ ਖੜੇ ਹੋ ਗਏ ਤੇ ਅੱਜ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਇਹ ਨੋਟੀਫਿਕੇਸ਼ਨ ਰੱਦ ਕਰਨ ਨਾਲ ਮੇਰੀ ਸੰਤੁਸ਼ਟੀ ਨਹੀਂ। ਮੈਂ ਸਮਝਦਾ ਵੀ ਇਹ ਸਿਰਫ ਇਸ ਕਰਕੇ ਨੋਟੀਫਿਕੇਸ਼ਨ ਰੱਦ ਕੀਤੀ ਗਈ ਕਿ ਚੋਣਾਂ ਨੇ ਆਮ ਆਦਮੀ ਪਾਰਟੀ ਨੂੰ ਇਹ ਡਰ ਸਤਾਉਣ ਲੱਗਿਆ ਕਿ ਲੋਕਾਂ ਨੇ ਸਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਸਵਾਲ ਹੋਣਗੇ, ਉਹਨੂੰ ਟਾਲਣ ਵਾਸਤੇ ਇਹਨਾਂ ਨੇ ਫਿਲਹਾਲ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਪਰ ਸਰਕਾਰ ਦੀ ਜਿਹੜੀ ਮਨਸ਼ਾ ਉਹ ਸਾਫ਼ ਜ਼ਾਹਰ ਹੋ ਗਈ ਕਿ ਉਹ ਕੇਂਦਰੀ ਹੁਕਮਰਾਨਾਂ ਦੇ ਨਾਲ ਰਲੇ ਹੋਏ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ। ਔਰ ਇਹ ਵੀ ਸਪਸ਼ਟ ਹੈ ਕਿ ਜਦੋਂ ਜਦੋਂ ਤੱਕ ਹਾਲੇ ਜਿਹੜੇ ਚੌਵੀ ਹੋਰ ਸਾਈਲੋ ਅਗਲੇ ਸਾਲ ਤਿਆਰ ਹੋ ਰਹੇ ਨੇ ਔਰ ਉਹ ਤੇ ਅਗਲੇ ਸਾਲ ਬਾਕੀ ਸਾਰੇ ਪੰਜਾਬ ਵਿੱਚ ਰਹਿੰਦੇ ਪੰਜਾਬ ਵਿੱਚ ਸਾਈਲੋਜ਼ ਤਿਆਰ ਹੋ ਜਾਣੇ ਨੇ। ਦੋ ਸਾਲਾਂ 'ਚ ਸਾਰੇ ਸਾਈਲੋਜ਼ ਤਿਆਰ ਕਰਕੇ ਟੋਟਲ ਇੱਕ ਪੈਰਲਲ ਟੈਕਸ ਫ੍ਰੀ ਮਾਰਕੀਟ ਖੜੀ ਕੀਤੀ ਜਾਏਗੀ ਸਾਡੀਆਂ ਮੰਡੀਆਂ ਦੇ ਮੁਕਾਬਲੇ, ਔਰ ਇਹਦੇ ਨਾਲ ਲੱਖਾਂ ਮਜ਼ਦੂਰ ਵਿਹਲੇ ਹੋ ਜਾਣਗੇ, ਆੜ੍ਹਤੀ ਵਿਹਲੇ ਹੋ ਜਾਣਗੇ, ਟਰਾਂਸਪੋਰਟਰਾਂ ਨੂੰ ਕੰਮ ਨਹੀਂ ਮਿਲੇਗਾ, ਮੁਨੀਮ ਵਿਹਲੇ ਹੋ ਜਾਣਗੇ। ਸਰਕਾਰ ਨੂੰ ਉਹਦੀ ਕੋਈ ਚਿੰਤਾ ਨਹੀਂ। ਆਪਣੀ ਜਿੱਦ ਜਿਹੜਾ ਅਸੀਂ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਬੈਠ ਕੇ, ਉਹ ਜਿੱਦ ਪੁਗਾਉਣ ਲਈ ਮੋਦੀ ਸਰਕਾਰ ਆਮ ਆਦਮੀ ਪਾਰਟੀ ਦੇ ਧੌਣ ਤੇ ਗੋਡਾ ਰੱਖ ਕੇ ਉਹ ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨਾ ਚਾਹੁੰਦੀ ਹੈ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹ ਕੋਈ ਸੁਹਿਰਦ ਨਹੀਂ, ਇਹਨਾਂ ਨੂੰ ਕੋਈ ਤੁਹਾਡੇ ਨਾਲ ਸਰੋਕਾਰ ਨਹੀਂ, ਇਹਨਾਂ ਨੂੰ ਆਪਣੀ ਕੁਰਸੀ ਨਾਲ ਪਿਆਰ ਹੈ। ਇਹ ਸਿਰਫ ਤੇ ਸਿਰਫ ਇੱਕ ਛਲਾਵਾ ਕੀਤਾ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਹੋ ਗਈ ਜਾਂ ਬਲਾ ਟਲ ਗਈ। ਹਾਲੇ ਕੁਝ ਨਹੀਂ ਟਲਿਆ। ਅਗਲੇ ਸਾਲਾਂ 'ਚ ਫੇਰ ਇਹ ਨੋਟੀਫਿਕੇਸ਼ਨ ਆਏਗੀ ਔਰ ਟੈਕਸ ਫ੍ਰੀ ਮਾਰਕੀਟ ਬਣਾਉਣ ਦੀ ਇੱਕ ਵਾਰੀ ਫੇਰ ਕੋਸ਼ਿਸ਼ ਕਰਕੇ ਟੋਟਲ ਖੇਤੀ ਨੂੰ ਕਾਰਪੋਰੇਟ ਐਗਰੀਕਲਚਰ 'ਚ ਤਬਦੀਲ ਕਰਨ ਦਾ ਇਹ ਉਪਰਾਲਾ ਲਗਾਤਾਰ ਕਰਦੀਆਂ ਰਹਿਣਗੀਆਂ ਸਰਕਾਰਾਂ, ਜਿੰਨੀ ਦੇਰ ਤੱਕ ਲੋਕ ਤਿਆਰ ਨਹੀਂ ਹੁੰਦੇ।
ਦੇਸ਼ ਦੇ ਵਿੱਚ ਗਿਆਰਾਂ ਸੂਬਿਆਂ ਦੇ ਵਿੱਚ ਸਾਇਲੋਜ਼ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪੰਜਾਬ ਅਤੇ ਮੱਧ ਪ੍ਰਦੇਸ਼ ਮੋਹਰੀ ਦੱਸੇ ਜਾ ਰਹੇ ਨੇ। ਕਿਸਾਨਾਂ ਨੂੰ ਖਦਸ਼ਾ ਹੈ ਕਿ ਕੇਂਦਰ ਸਰਕਾਰ ਕਾਰਪੋਰੇਟਸ ਨੂੰ ਸਾਇਲੋਜ਼ ਦੇ ਰੂਟ ਜ਼ਰੀਏ ਪੈਦਾਵਾਰ ਤੱਕ ਰਾਹ ਬਣਾਉਣਾ ਚਾਹੁੰਦੀ ਹੈ ਅਤੇ ਇਸ ਦੀ ਉਸਾਰੀ ਮੌਜੂਦਾ ਮੰਡੀ ਪ੍ਰਬੰਧਾਂ ਵਿਚਲੇ ਰੁਜ਼ਗਾਰ ਨੂੰ ਖੋਹਣ ਵਾਲੀ ਹੈ। ਪੰਜਾਬ ਦੇ ਵਿੱਚ ਪਹਿਲਾ ਸਾਇਲੋ ਸਾਲ ਦੋ ਹਜ਼ਾਰ ਸੱਤ ਅੱਠ ਵਿੱਚ ਸਥਾਪਿਤ ਹੋਇਆ ਸੀ ਅਤੇ ਭਾਰਤ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਇਲੋਜ਼ ਵਾਸਤੇ ਨਵਾਂ ਐਕਸ਼ਨ ਪਲਾਨ ਵੀ ਤਿਆਰ ਕੀਤਾ ਸੀ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਪਹਿਲੀ ਵਾਰ ਸਾਇਲੋਜ਼ ਨੂੰ ਮੰਡੀ ਯਾਰਡ ਐਲਾਨਿਆ ਗਿਆ ਸੀ।